ਜਥੇਦਾਰ ਗਿਆਨੀ ਕੁਲਦੀਪ ਸਿੰਘ ਦੀ, ਕਿਉਂਕਿ ਕੁੱਟਮਾਰ ਦਾ ਸ਼ਿਕਾਰ ਹੋਏ granthi singh ਨੂੰ ਮਿਲੇ ਨੇ ਜਥੇਦਾਰ ਸਾਹਿਬ। sultanpur lodhi ਦੇ ਹਸਪਤਾਲ ਪਹੁੰਚੇ ਗਿਆਨੀ ਕੁਲਦੀਪ ਸਿੰਘ Gargaj. granthi singh ਨੇ ਜਥੇਦਾਰ ਦੇ ਕੋਲ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ। ਜਥੇਦਾਰ ਨੇ ਕਿਹਾ ਕਿ ਪੰਥ ਤੁਹਾਡੇ ਨਾਲ ਹੈ। ਪਿੰਡ ਸੇਚਾਂ 'ਚ ਦਰਅਸਲ granthi singh ਦੀ ਕੁੱਟਮਾਰ ਕੀਤੀ ਗਈ ਸੀ। ਗੱਡੀ ਦੀ ਪਾਰਕਿੰਗ ਨੂੰ ਲੈ ਕੇ ਆ ਪੂਰਾ ਵਿਵਾਦ ਹੋਇਆ ਸੀ, ਕਿਉਂਕਿ ਨਸ਼ਾ ਤਸਕਰਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। granthi singh ਦੇ ਨਾਲ ਨਾਲ ਉਹਨਾਂ ਦੀ ਮਾਂ ਦੀ ਵੀ ਕੁੱਟਮਾਰ ਕੀਤੀ ਗਈ ਸੀ। ਉਹਨਾਂ ਦੀ ਮਾਂ ਦੀ ਬਾਂਹ ਵੀ ਫ੍ਰੈਕਚਰ ਹੋਈ ਸੀ। ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ Gargaj ਪਹੁੰਚੇ ਨੇ sultanpur lodhi, ਜਿੱਥੇ ਕਿ ਹਸਪਤਾਲ 'ਚ ਪਹੁੰਚ ਕੇ ਉਹਨਾਂ ਦੇ ਵੱਲੋਂ granthi singh ਦਾ ਹਾਲ ਚਾਲ ਜਾਣਿਆ ਗਿਆ। ਦੂਸਰੇ ਪਾਸੇ granthi singh ਨੇ ਵੀ ਜਥੇਦਾਰ ਦੇ ਕੋਲ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ।
ਮੈਂ ਭੱਜ ਕੇ ਬੂਹੇ ਅੱਗੇ ਗਈ ਹਾਂ, ਮੈਨੂੰ ਡਾਂਗ ਲੈ ਕੇ ਪੈਰ ਨੂੰ, ਮੈਂ ਜਾ ਪਈ ਤੇ ਮੇਰੀ ਬਾਂਹ
ਹਾਂਜੀ, ਤੁਸੀਂ ਉਹਨਾਂ ਨੂੰ ਦੱਸਿਆ ਵੀ ਸਾਡਾ ਇਲਾਜ ਵਧੀਆ ਕਰ ਰਿਹਾ। ਬਾਕੀ ਕੋਈ ਸਾਡੇ ਲਾਇਕ ਕੋਈ ਵੀ ਤੁਹਾਨੂੰ ਲੱਗੇ ਤੇ ਤੁਸੀਂ ਸਕੱਤਰੇਤ ਅਕਾਲ ਤਖਤ ਸਾਹਿਬ ਸੰਪਰਕ ਕਰ ਸਕਦੇ ਹੋ।
ਲੱਡੂ, ਇਧਰ ਆ ਜਾ।
ਸਿੰਘ ਰੋਂਦੇ ਥੋੜਾ ਹੁੰਦੇ ਆਪ ਆਪਣੀ
ਤੈਨੂੰ ਪਤਾ ਲੱਗਾ ਮੇਰਾ ਡਾਕਟਰ ਮੇਰੇ
ਸਰਦਾਰ ਜੀ ਸਿੰਘ ਰੋਂਦੇ ਥੋੜਾ ਹੁੰਦੇ ਆ, ਆਪਾਂ ਤੇ ਸੂਰਮਿਆਂ ਦੀ ਕੌਮ ਆ। ਅੱਜ ਗ੍ਰੰਥੀ ਸਿੰਘਾਂ ਦੇ ਨਾਲ ਇਹੋ ਜਿਹਾ ਧੱਕਾ ਕੋਈ ਵੀ ਕਰਦੇ ਗਲਤ ਆ, ਨਹੀਂ ਹੋਣਾ ਚਾਹੀਦਾ। ਅਸੀਂ ਜਿੱਥੇ ਦੂਜੀ ਗੱਲ ਧਾਰਮਿਕ ਭਾਵਨਾਵਾਂ, ਉਹਨਾਂ ਦੇ ਕੇਸਾਂ ਦਾੜੀ ਦੀ ਬੇਅਦਬੀ ਆ, ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਮਸਲਾ ਵਾ ਬਹਿ ਕੇ ਸੁਲਝਾਉਣਾ ਚਾਹੀਦਾ ਸੀ, ਨਾ ਕਿ ਕੁੱਟਮਾਰ ਕਰਨੀ ਚਾਹੀਦੀ ਸੀ, ਨਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ। ਧਾਰਮਿਕ ਭਾਵਨਾਵਾਂ ਦੇ ਵੀ ਖਿਲਾਫ ਹੋਇਆ ਸਾਰਾ ਕੁਝ। ਜਿੱਥੇ ਜਿਹੜੇ ਵੀ ਬੰਦਿਆਂ ਨੇ ਕੀਤਾ, ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਕਿਸੇ ਹੋਰ ਪਿੰਡ ਦੇ ਵਿੱਚ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ।
ਮੇਰੇ ਸਿਰ ਦੀ ਬੇਅਦਬੀ ਕੀਤੀ ਮੇਰੇ
ਕੌਣ ਬੰਦੇ
Jathedar ਜੀ ਪਿੰਡ ਦੇ ਨੇ। ਮੈਨੂੰ ਨਿਆਂ ਮਿਲਣਾ ਚਾਹੀਦਾ। ਮੈਂ ਨਿਆਂ ਤੋਂ ਉੱਪਰ ਕੁਛ ਨਹੀਂ ਮੰਗਦਾ। ਮੇਰੇ ਨਿੱਕੇ ਨਿੱਕੇ ਇਹ ਚਾਰ ਜਿਹੜੇ ਆ ਜੀ, ਤਿੰਨ ਭਰਾ ਨੇ ਨਾਲ ਇੱਕ ਮੰਮੀ ਨਾਲ ਹੈ।
ਕਿੰਨੇ ਜਾਣੇ? ਅੱਛਾ, ਕਿਹੜੀ ਗੱਲੋਂ ਮਾਰਿਆ ਤੁਹਾਨੂੰ ਉਹਨਾਂ ਨੇ?
ਇਹ ਸਿਰਫ ਗੱਡੀ ਦੀ ਗੱਲੋਂ ਜ਼ਿਆਦਾ ਗੱਲ ਚੱਲੀ ਹੈ ਜੀ, ਨਸ਼ੇ ਵਾਲੀ ਗੱਡੀ ਲਾਉਂਦੇ ਸੀ ਗੁਰਦੁਆਰਾ ਸਾਹਿਬ।
ਕਿਹੜਾ ਨਸ਼ਾ ਵੇਚਦੇ ਆ?
ਇਹ ਚਿੱਟੇ ਦਾ ਵਪਾਰ ਕਰਦੇ ਆ ਜੀ, ਇਹਨਾਂ ਦੇ ਪਰਚੇ ਵੀ ਕੋਲ ਗਏ ਨੇ ਕਿਤੇ।
ਅੱਛਾ, ਤੁਸੀਂ ਕੀ ਕਿਹਾ ਇਹਨਾਂ ਨੂੰ?
ਮੈਂ ਕਿਹਾ ਗੱਡੀ ਨਹੀਂ ਇੱਥੇ ਲਾਉਣੀ, ਗੁਰੂ ਘਰ ਮਾੜੇ ਕਰਮ ਵਾਲੀ ਗੱਡੀ ਨਹੀਂ ਲੱਗਣੀ।
ਹਾਂਜੀ।
ਸੱਚਾਈ ਬੋਲਣ ਤੇ ਇਹਨਾਂ ਨੇ ਮੈਨੂੰ ਗੁਰਦੁਆਰਾ ਸਾਹਿਬ ਅੰਦਰ ਵਾੜ ਕੇ ਕੁੱਟਿਆ, ਨਾਲੇ ਮੇਰੇ ਸਿਰ ਦੇ ਕੇਸ ਕੀਤੇ, ਵਾਲ ਪੱਟੇ, ਲੱਤ ਲਾਹੀ, ਗੱਲਾਂ ਬਹੁਤ ਵੱਡੀਆਂ।